ਤੁਸੀਂ ਸੁਣ ਰਹੇ ਹੋ ਨਾਨਕ ਸਿੰਘ ਦੁਆਰਾ ਲਿਖੀ ਹੋਈ ਕਹਾਣੀ ਗ੍ਰਾਮ ਸੁਧਾਰ। ਵੇ ਵੀਰਾ, ਪੜ੍ਹਿਆ ਹੋਇਆ ਏ? ਮੈਂ ਉਸ ਵੱਲ ਤੱਕ ਕੇ ਉੱਤਰ ਦਿੱਤਾ, ਆਹੋ ਮਾਈ, ਕਿਉਂ? ਕਈਆਂ ਦਿਨਾਂ ਤੋਂ ਦਿਲ ਵਿੱਚ ਇੱਕ ਉਮੰਗ ਜਿਹੀ ਉੱਠ ਰਹੀ ਸੀ ਕਿ ਆਪਾਂ ਵੀ ਕਦੇ ਕਦਾਈਂ ਗ੍ਰਾਮ ਸੁਧਾਰ ਵਿੱਚ ਹਿੱਸਾ ਲੈ ਕੇ ਜਨਮ ਸਫਲਾ ਕਰਿਆ ਕਰੀਏ। ਇੱਕ ਦਿਨ ਮੇਰੇ ਇੱਕ ਮਿੱਤਰ ਨੇ ਆ ਕੇ ਬੜੀਆਂ ਦਿਲ ਹੁਲਸਾਊ ਗੱਲਾਂ ਸੁਣਾਈਆਂ। ਉਸ ਨੂੰ ਗ੍ਰਾਮ ਸੁਧਾਰ ਦੀ ਚੋਖੇ ਚਿਰ ਤੋਂ ਲਗਨ ਸੀ। ਉਸ ਨੇ ਦੱਸਿਆ ਕਿ ਪਿੰਡਾਂ ਵਿੱਚ ਜਾ ਕੇ ਜਦੋਂ ਉਥੋਂ ਦੇ ਲੋਕਾਂ ਨੂੰ ਨਵੀਂ ਸੱਭਿਅਤਾ, ਵਿੱਦਿਆ ਤੇ ਸੁਹਜ ਬਾਰੇ ਗੱਲਾਂ ਸੁਣਾਈਦੀਆਂ ਨੇ ਤਾਂ ਉਹ ਲੋਕ ਬੜੇ ਪਿਆਰ ਤੇ ਚਾਅ ਨਾਲ ਸੁਣਦੇ ਨੇ, ਬੜਾ ਆਦਰ ਕਰਦੇ ਨੇ। ਸਾਨੂੰ ਵੇਖਦਿਆਂ ਹੀ ਉਹਨਾਂ ਲੋਕਾਂ ਨੂੰ ਚੰਨ ਚੜ੍ਹ ਜਾਂਦਾ ਏ। ਜਿਸ ਦਿਨ ਜਿਹੜੇ ਪਿੰਡ ਜਾਣ ਦੀ ਵਾਰੀ ਹੁੰਦੀ ਹੈ, ਅੱਗਲ ਵਾਂਢੇ ਹੀ ਪਿੰਡ ਦੇ ਲੋਕੀ ਖੜ੍ਹੇ ਈਦ ਦੇ ਚੰਦ ਵਾਂਗ ਉਡੀਕਦੇ ਰਹਿੰਦੇ ਨੇ ਆਦਿ। ਮੇਰੇ ਦਿਲ ਵਿੱਚ ਵੀ ਰੀਝ ਜਾਗੀ। ਇਸ ਰੀਝ ਦੀ ਤਹਿ ਵਿੱਚ ਸੁਧਾਰ ਦਾ ਬਹੁਤ ਅੰਸ਼ ਸੀ ਜਾਂ ਆਦਰ ਦਾ, ਕਹਿ ਨਹੀਂ ਸਕਦਾ। ਪੂਰੇ ਚਾਰ ਦਿਨ ਛੁੱਟੀ ਦੀ ਉਡੀਕ ਵਿੱਚ ਬਿਤਾ ਦਿੱਤੇ। ਆਖਿਰ ਐਤਵਾਰ ਵੱਡੇ ਵੇਲੇ ਕੋਈ ਨੌ ਕੁ ਵਜੇ ਮੈਂ ਇਸ਼ਨਾਨ ਪਾਣੀ ਤੋਂ ਵਿਹਲਾ ਹੋ ਕੇ ਦਿਹਾਤ ਸੁਧਾਰ ਲਈ ਤੁਰ ਪਿਆ। ਬੈਠੇ ਥੈਲੇ ਵਿੱਚ ਕੋਈ ਦੋ ਤਿੰਨ ਸੇਰ ਮਠਿਆਈ ਪਾ ਲਈ, ਖਾਣ ਲਈ ਨਹੀਂ, ਪਿੰਡਾਂ ਦੇ ਨਿਆਣਿਆਂ ਵਿੱਚ ਵੰਡਣ ਲਈ। ਮੈਨੂੰ ਆਪਣੇ ਮਿੱਤਰ ਨੇ ਦੱਸਿਆ ਸੀ ਕਿ ਉਹ ਹਮੇਸ਼ਾ ਕੁਝ ਨਾ ਕੁਝ ਉਹਨਾਂ ਲਈ ਲੈ ਜਾਇਆ ਕਰਦੇ ਸਨ ਤੇ ਪਿੰਡਾਂ ਦੇ ਬਾਲਾਂ ਨੂੰ ਮਠਿਆਈ ਦੇਣ ਦੇ ਭੱਜ ਉਹ ਬੜਾ ਕੁਝ ਉਹਨਾਂ ਨੂੰ ਸਮਝਾਇਆ ਕਰਦੇ ਸਨ ਤੇ ਉਹਨਾਂ ਨੂੰ ਵੇਂਹਦਿਆਂ ਹੀ ਪਿੰਡ ਦੇ ਮੁੰਡੇ ਕੁੜੀਆਂ ਸ਼ਹਿਦ ਦੀਆਂ ਮੱਖੀਆਂ ਵਾਂਗ ਉਹਨਾਂ ਦੇ ਦੁਆਲੇ ਆ ਲਿਪਟਦੇ ਸਨ। ਮੈਂ ਤੁਰਿਆ ਜਾ ਰਿਹਾ ਸਾਂ ਤੇ ਨਾਲੋਂ ਨਾਲ ਸੋਚੀ ਜਾਂਦਾ ਸਾਂ, ਕਿਤਨਾ ਸਵਰਗੀ ਤੇ ਮਨੋਹਰ ਹੋਵੇਗਾ ਉਹ ਦ੍ਰਿਸ਼ ਜਦ ਪਿੰਡ ਦੇ ਸੈਂਕੜੇ ਸਾਊ ਸਿਆਣਿਆਂ ਦੀ ਭੀੜ ਜੁੜੀ ਹੋਈ ਸ਼ਰਧਾ ਤੇ ਪਿਆਰ ਭਰੇ ਦਿਲ ਨਾਲ ਮੇਰੇ ਸੁਧਾਰਕ ਖਿਆਲਾਤ ਸੁਣ ਰਹੀ ਹੋਵੇਗੀ ਤੇ ਜਦ ਮੈਂ ਉਹਨਾਂ ਦੇ ਗੰਦੇ ਲਿਬੜੇ ਨਿਆਣਿਆਂ ਨੂੰ ਕੁੱਛੜ ਲੈ ਕੇ ਮਠਿਆਈ ਵੰਡਦਾ ਹੋਵਾਂਗਾ ਤੇ ਉਛਲ-ਉਛਲ ਕੇ ਮੇਰੇ ਮੋਢਿਆਂ ਤੇ ਚੜ੍ਹਦੇ ਹੋਣਗੇ ਤਾਂ ਉਹਨਾਂ ਦੇ ਮਾਪੇ ਵੇਖ-ਵੇਖ ਕਿੰਨੇ ਗਦਗਦ ਹੋਣਗੇ। ਉਹ ਤਾਂ ਮੈਨੂੰ ਸਾਖਿਆਤ ਦੇਵਤਾ ਹੀ ਖਿਆਲ ਕਰਨਗੇ। ਰੋਟੀ ਖੁਆਉਣ ਲਈ ਹਰ ਕੋਈ ਆਪੋ ਆਪਣੇ ਘਰ ਖਿੱਚੇਗਾ। ਪਿੰਡ ਦਾ ਸਾਦਾ ਸਵੱਛ ਭੋਜਨ, ਕਾੜਨੀਆਂ ਦਾ ਕੜ-ਕੜ ਕੇ ਲਾਲ ਹੋਇਆ ਦੁੱਧ, ਰੋਟੀ ਨਾਲ ਤਾਜ਼ੇ ਮੱਖਣ ਤੇ ਸੰਘਣੀ ਲੱਸੀ ਵਰਗੀਆਂ ਨਿਆਮਤਾਂ ਨਿਆਮਤਾਂ, ਸਵਰਗ ਕੋਈ ਏਦੂੰ ਚੰਗੀ ਚੀਜ਼ ਹੋ ਸਕਦੀ ਹੈ? ਮੇਰੇ ਦਿਮਾਗ ਨੂੰ ਇਹ ਲੱਸੀਆਂ ਮੱਖਣਾਂ ਦਾ ਤਸੱਵਰ ਠੰਡ ਪਾ ਰਿਹਾ ਸੀ, ਪਰ ਬਾਹਰਲੀ ਧੁੱਪ ਨਾਲ ਬੁਰਾ ਹਾਲ ਹੁੰਦਾ ਜਾਂਦਾ ਸੀ। ਇੱਕ ਹਾੜ੍ਹ ਦਾ ਮਹੀਨਾ ਤੇ ਦੂਜਾ ਕੱਚੀ ਸੜਕ। ਘੱਟਾ ਪੈਰਾਂ ਵੱਲੋਂ ਉੱਡ-ਉੱਡ ਕੇ ਸਿਰ ਤੱਕ ਜਾਂਦਾ ਸੀ ਤੇ ਪਿਆਸ ਨਾਲ ਬੁੱਲ੍ਹ ਸੁੱਕ ਰਹੇ ਸਨ। ਪਰ ਹਜੇ ਤੀਕ ਕਿਸੇ ਪਿੰਡ ਦੇ ਕੋਠੇ ਮੇਰੀ ਨਜ਼ਰ ਨਹੀਂ ਸਨ ਪਏ। ਸ਼ਹਿਰ ਦਾ ਜੰਮਪਲ ਕਾਹਨੂੰ ਕਦੇ ਇਹੋ ਜਿਹੀਆਂ ਕੜਕਦੀਆਂ ਧੁੱਪਾਂ ਵਿੱਚ ਪੈਦਲ ਸਫ਼ਰ ਕੀਤਾ ਸੀ। ਇਸ 'ਤੇ ਮੁਸੀਬਤ ਇਹ ਕਿ ਹੱਥ ਵਾਲੇ ਥੈਲੇ ਦੀ ਪਤਲੀ ਨਵਾਰ ਉਂਗਲਾਂ ਵਿੱਚ ਲਹਿੰਦੀ ਜਾਂਦੀ ਸੀ।
ਸੱਜਿਓਂ ਖੱਬੇ ਤੇ ਖੱਬਿਓਂ ਸੱਜੇ ਲਟਕਾਈ। ਕਦੇ ਤਾਂ ਮੈਂ ਸੋਚਦਾ, ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਏ, ਕੀ ਲੈਣਾ ਇਸ ਪੁਆੜੇ ਚੋਂ, ਪਰੇ ਪਿਛਾਂਹ ਮੁੜ ਚੱਲਾਂ। ਫਿਰ ਸੋਚਦਾ, ਮੈਂ ਵੀ ਕਿੱਡਾ ਬੁਜ਼ਦਿਲ ਹਾਂ, ਆਖਿਰ ਮੈਨੂੰ ਮੁਸੀਬਤ ਵੀ ਕਿਹੜੀ ਝੱਕਣੀ ਪਈ ਹੈ। ਮਹਾਤਮਾ ਗਾਂਧੀ ਤੇ ਨਹਿਰੂ ਵਰਗਿਆਂ ਨੇ ਦੇਸ਼ ਸੇਵਾ ਲਈ ਅੱਧੀ ਅੱਧੀ ਦਰਜਨ ਵੇਰਾਂ ਜੇਲ੍ਹਾਂ ਕੱਟੀਆਂ, ਭਗਤ ਸਿੰਘ ਤੇ ਲਾਲਾ ਲਾਜਪਤ ਰਾਏ ਵਰਗਿਆਂ ਨੇ ਜਾਨਾਂ ਕੁਰਬਾਨ ਕਰ ਦਿੱਤੀਆਂ। ਉਹਨਾਂ ਦੇ ਮੁਕਾਬਲੇ ਵਿੱਚ ਮੈਂ ਹਜੇ ਕੀਤਾ ਹੀ ਕੀ ਹੈ। ਡਿੱਗਦੇ ਦਿਲ ਡਿੱਗਦੇ ਦਿਲ ਨੂੰ ਇਹਨਾਂ ਖਿਆਲਾਂ ਨੇ ਧਰਵਾਸ ਦਿੱਤੀ ਤੇ ਮੇਰੇ ਵਾਪਸ ਮੁੜਦੇ ਮੁੜਦੇ ਕਦਮ ਫਿਰ ਅਗਾਂਹ ਵਧਣ ਲੱਗੇ। ਪਰ ਮੁੜਕਾ ਇਸ ਵੇਲੇ ਵਹਿੰਦਾ ਵਹਿੰਦਾ ਮੇਰੇ ਬੂਟਾਂ ਦੇ ਤਲੇ ਭਿਉਂ ਰਿਹਾ ਸੀ। ਬਾਰਾਂ ਵੱਜ ਗਏ ਤੇ ਮੈਂ ਹਫਦਾ ਘਰਕਦਾ ਇੱਕ ਖੂਹ ਤੇ ਪੁੱਜਾ, ਪਰ ਮੇਰੀ ਬਦਕਿਸਮਤੀ ਕਿ ਇਹ ਵਗਦਾ ਨਹੀਂ ਸੀ। ਝੱਟ ਕੁ ਇੱਕ ਦਰਖਤ ਦੀ ਛਾਵੇਂ ਬੈਠਣ ਤੋਂ ਬਾਅਦ ਮੈਂ ਅਗਾਂਹ ਤੁਰਿਆ। ਤ੍ਰੇਹ ਨਾਲ ਮੇਰੇ ਸੰਘੋਂ ਥੁੱਕ ਨਹੀਂ ਸੀ ਲੰਘਦੀ, ਪਰ ਚੰਗੇ ਕਰਮਾਂ ਨੂੰ ਹੁਣ ਇੱਕ ਪਿੰਡ ਸਾਹਮਣੇ ਕੋਈ ਦੋ ਕੁ ਫਰਲਾਂਗ ਦੀ ਵਾਟ ਤੇ ਦਿਖਾਈ ਦੇ ਰਿਹਾ ਸੀ। ਸ਼ੁਕਰ ਕੀਤਾ ਜਾਂ ਪਿੰਡ ਦੀਆਂ ਰੂੜੀਆਂ ਦੀ ਮੁਸ਼ਕ ਆਉਣੀ ਸ਼ੁਰੂ ਹੋਈ। ਇੱਕ ਹੱਥ ਵਿੱਚ ਥੈਲਾ ਲਟਕਾਈ ਤੇ ਦੂਜੇ ਵਿੱਚ ਇੱਕ ਅਖਬਾਰ ਫੜੀ ਮੈਂ ਪਿੰਡ ਦੀਆਂ ਗਲੀਆਂ ਕੱਛ ਰਿਹਾ ਸਾਂ, ਪਰ ਕਿੱਧਰ ਦਾ ਸੁਧਾਰ ਤੇ ਕਿੱਧਰ ਦੀ ਸ਼ਰਧਾ। ਉੱਥੇ ਤਾਂ ਮੇਰੇ ਨੇੜੇ ਹੀ ਕੋਈ ਨਹੀਂ ਸੀ ਲੱਗਦਾ। ਜੇ ਕੋਈ ਗੱਭਰੂ ਜਾਂ ਮੁੰਡਾ ਕੁੜੀ ਟੱਕਰਦਾ ਵੀ ਤਾਂ ਰਾਹ ਵਲਾ ਕੇ ਲੰਘ ਜਾਂਦਾ। ਸ਼ਾਇਦ ਮੇਰੀ ਖਾਕੀ ਨਿੱਕਰ ਤੇ ਬਦਕਿਸਮਤੀ ਨੂੰ ਪੱਗ ਵੀ ਖਾਕੀ ਵੇਖ ਕੇ ਉਹ ਮੈਨੂੰ ਕਚਹਿਰੀ ਦਾ ਪਿਆਦਾ ਅਥਵਾ ਪੁਲਿਸ ਦਾ ਹਵਾਲਦਾਰ ਸਮਝਦੇ ਹੋਣਗੇ। ਇੱਕ ਦੋ ਮੁੰਡਿਆਂ ਕੁੜੀਆਂ ਨੂੰ ਮੈਂ ਆਵਾਜ਼ ਵੀ ਦਿੱਤੀ। ਸੋਚਿਆ ਹੋਰ ਨਹੀਂ ਤਾਂ ਇਸ ਥੈਲੇ ਦਾ ਭਾਰ ਹੀ ਹੌਲਾ ਕਰਾਂ ਜਿਸ ਨੇ ਮੇਰੇ ਹੱਥਾਂ ਵਿੱਚ ਲਾਸ਼ਾਂ ਪਾ ਦਿੱਤੀਆਂ ਸਨ, ਪਰ ਉਹ ਇਉਂ ਨੱਠੇ ਜਿਵੇਂ ਗੁਲੇਲੇ ਤੋਂ ਕਾਂ। ਦੋ ਤਿੰਨ ਆਦਮੀਆਂ ਨੂੰ ਵੀ ਬੁਲਾਇਆ, ਪਰ ਉਹ ਵੀ ਹੂੰ ਹਾਂ ਕਰਕੇ ਕੰਨੀਂ ਕਤਰਾ ਗਏ। ਲੋਕੀ ਮੈਨੂੰ ਇਉਂ ਅੱਖਾਂ ਪਾੜ-ਪਾੜ ਵੇਖਦੇ ਜਿਵੇਂ ਮੈਂ ਭੇਡਾਂ ਵਿੱਚ ਕੋਈ ਬਘਿਆੜ ਆ ਵੜਿਆ ਸਾਂ। ਮਗਰੋਂ ਜਾ ਕੇ ਮੈਨੂੰ ਉਹਨਾਂ ਦੇ ਡਰਨ ਦੇ ਕਾਰਨ ਦਾ ਪਤਾ ਲੱਗਾ। ਗੱਲ ਅਸਲ ਵਿੱਚ ਇਹ ਸੀ ਕਿ ਲੜਾਈ ਲੱਗਣ ਕਰਕੇ ਇੰਨੀਂ ਦਿਨੀਂ ਪਿੰਡਾਂ ਵਿੱਚ ਆਮ ਅਫਵਾਹ ਸੀ ਕਿ ਸਰਕਾਰ ਨੇ ਜਬਰੀ ਭਰਤੀ ਦਾ ਹੁਕਮ ਜਾਰੀ ਕਰ ਦਿੱਤਾ ਹੈ ਤੇ ਪਿੰਡਾਂ ਦੇ ਹਰ ਇੱਕ ਨੱਡੇ ਗੱਭਰੂ ਤੇ ਬੁੱਢੇ ਨੂੰ ਫੜ-ਫੜ ਕੇ ਫੌਜ ਵਿੱਚ ਭਰਤੀ ਕਰ ਲਿਆ ਜਾਵੇਗਾ। ਅੱਧੀਆਂ ਕੁ ਗਲੀਆਂ ਵਿੱਚ ਖੇਹ ਛਾਨਣ ਤੋਂ ਬਾਅਦ ਮੈਂ ਪਿੰਡੋਂ ਬਾਹਰਲੇ ਪਾਸੇ ਇੱਕ ਬੋਹੜ ਥੱਲੇ ਕੱਚੇ ਥੜ੍ਹੇ ਤੇ ਜਾ ਬੈਠਾ ਤੇ ਥੈਲਾ ਮੈਂ ਬੋਹੜ ਦੇ ਤਣੇ ਨਾਲ ਲਟਕਾ ਦਿੱਤਾ। ਲਾਗੇ ਹੀ ਇੱਕ ਖੂਹ ਸੀ, ਪਰ ਇਹ ਵੀ ਪਹਿਲੇ ਵਾਂਗ ਖੜੋਤਾ ਹੋਇਆ। ਲੱਸੀ ਮੱਖਣ ਦੇ ਸੁਪਨੇ ਤਾਂ ਗਏ ਆਏ, ਮੈਂ ਪਾਣੀ ਦੇ ਘੁੱਟ ਨੂੰ ਤਰਸ ਰਿਹਾ ਸਾਂ। ਸਲਾਹ ਕੀਤੀ ਕਿ ਖੂਹ ਤੇ ਜਾ ਕੇ ਹੋਰ ਨਹੀਂ ਤੇ ਮਾਹਲ ਦੀ ਟਿੰਡ ਵਿੱਚੋਂ ਦੋ ਚੂਲੀਆਂ ਲੈ ਕੇ ਬੁੱਲ੍ਹ ਗਿੱਲੇ ਕਰ ਲਵਾਂ। ਮੈਂ ਉੱਠਿਆ ਹੀ ਸੀ ਕਿ ਮਗਰਲੇ ਪਾਸਿਓਂ ਆਵਾਜ਼ ਆਈ, ਵੇ ਵੀਰਾ, ਪੜ੍ਹਿਆ ਹੋਇਆ ਏਂ? ਆਵਾਜ਼ ਕਿਸੇ ਬੁੱਢੀ ਜਨਾਨੀ ਦੀ ਸੀ। ਮੈਂ ਭੌਂ ਕੇ ਉਸ ਵੱਲ ਤੱਕਦਿਆਂ ਹੋਇਆਂ ਉੱਤਰ ਦਿੱਤਾ, ਆਹੋ ਮਾਈ, ਕਿਉਂ?
ਐ ਰਤਾ ਇੱਕ ਖਾਤਾ ਲਿਖ ਦੇਈਂ, ਤੇਰੇ ਬੱਚੇ ਜਿਉਣ, ਕਹਿੰਦੀ ਹੋਈ ਉਹ ਮੇਰੇ ਲਾਗੇ ਆ ਕੇ ਥੜ੍ਹੇ ਤੇ ਬੈਠ ਗਈ। ਚਿੱਠੀ ਲਿਖਣੀ ਛੱਡ ਕੇ ਜੇ ਇਸ ਵੇਲੇ ਮੇਰੇ ਨਾਮ ਨਿਕਲੀ ਹੋਈ ਪੰਜਾਹ ਹਜ਼ਾਰ ਦੀ ਲਾਟਰੀ ਦਾ ਤਾਰ ਆ ਜਾਂਦਾ ਤਾਂ ਵੀ ਸ਼ਾਇਦ ਮੈਂ ਇਹੋ ਫੈਸਲਾ ਕਰਦਾ ਕਿ ਪਹਿਲਾਂ ਪਾਣੀ ਪੀ ਕੇ ਫਿਰ ਪੜ੍ਹਾਂਗਾ। ਪਰ ਇੱਥੇ ਮੁਸੀਬਤ ਇਹ ਹੈ ਕਿ ਘਰੋਂ ਆਦਰਸ਼ ਲੈ ਕੇ ਆਇਆ ਸਾਂ ਗ੍ਰਾਮ ਸੁਧਾਰ ਦਾ, ਤੇ ਮਸੇ-ਮਸੇ ਛੋਟਾ ਜਿਹਾ ਸੇਵਾ ਦਾ ਮੌਕਾ ਮਿਲਿਆ ਸੀ। ਇਸ ਸੁਨਹਿਰੀ ਮੌਕੇ ਤੋਂ ਲਾਭ ਉਠਾਉਣ ਲਈ ਮੈਂ ਬੁੱਲ੍ਹਾਂ ਤੇ ਜੀਭ ਫੇਰਦਾ ਹੋਇਆ ਮੁੜ ਬੈਠ ਗਿਆ। ਬੁੱਢੀ ਦੀ ਉਮਰ ਕੋਈ ਸੱਠ ਪੈਂਹਠਾਂ ਵਰ੍ਹਿਆਂ ਦੀ ਹੋਵੇਗੀ। ਸਿਰ ਤੇ ਖੱਦਰ ਦਾ ਮੈਲਾ ਤੇ ਥਾਂ-ਥਾਂ ਤੋਂ ਪਾਟਿਆ ਹੋਇਆ ਕੱਪੜਾ, ਗਲ ਵਿੱਚ ਕਾਲੇ ਜਿਹੇ ਰੰਗ ਦੀ ਝੱਗੀ, ਜਿਸ ਬਾਬਤ ਚੰਗੀ ਤਰ੍ਹਾਂ ਵੇਖੇ ਜਾਂਚੇ ਬਿਨਾਂ ਇਹ ਫੈਸਲਾ ਕਰਨਾ ਮੁਸ਼ਕਿਲ ਸੀ ਕਿ ਉਸ ਦਾ ਰੰਗ ਮੈਲ ਕਰਕੇ ਕਾਲਾ ਸੀ ਜਾਂ ਰੰਗ ਕਰਕੇ। ਤੇੜ ਉਸ ਦੇ ਕਾਲੀਆਂ ਨੀਲੀਆਂ ਡੱਬੀਆਂ ਵਾਲੀਆਂ ਟਾਕੀਆਂ ਨਾਲ ਭਰੀ ਹੋਈ ਘੱਗਰੀ ਤੇ ਪੈਰੋਂ ਨੰਗੀ। ਉਸ ਦੇ ਵਾਲ ਕਰੜ ਬਰੜੇ ਤਿਉਂ ਜੰਮੇ ਹੋਏ ਸਨ ਕਿ ਸ਼ਾਇਦ ਉਸ ਦੇ ਡੋਲੇ ਸ਼ਾਇਦ ਉਸ ਦੇ ਡੋਲੇ ਚੜ੍ਹਨ ਤੋਂ ਬਾਅਦ ਉਹਨਾਂ ਨਾਲ ਕੰਘੀ ਦਾ ਸਪਰਸ਼ ਨਹੀਂ ਸੀ ਹੋਇਆ। ਦੁਪੱਟੇ ਦੀ ਕੰਨੀਓਂ ਇੱਕ ਮੈਲਾ ਜਿਹਾ ਕੋਈ ਚਾਰ ਤਹਿਆਂ ਕੀਤਾ ਹੋਇਆ ਕਾਗਜ਼ ਕੱਢ ਕੇ ਮੈਨੂੰ ਫੜਾਉਂਦੀ ਹੋਈ ਉਹ ਬੋਲੀ, ਵੇ ਵੀਰਾ, ਇਸ ਗਰਾਂ ਵਿੱਚ ਰਹਿਣ ਨਾਲੋਂ ਤਾਂ ਮੜ੍ਹੀਆਂ ਵਿੱਚ ਰਹਿਣਾ ਚੰਗਾ ਏ, ਜਿੱਥੇ ਕੋਈ ਕਿਸੇ ਦੀ ਵੱਢੀ ਉਂਗਲ ਤੇ ਵੀ ਨਹੀਂ ਮੂਤਦਾ। ਸੱਚ ਕਿਸੇ ਆਖਿਆ ਏ, ਅਖੇ ਸ਼ਹਿਰ ਵਸੈਂਦੇ ਦੇਵਤੇ ਤੇ ਬਾਹਰ ਵਸੈਂਦੇ ਪ੍ਰੇਤ। ਮੇਰਾ ਕਾਹਨ ਚੰਦ ਸੁੱਖ ਨਾਲ ਜਿੰਨਾ ਚਿਰ ਪਿੰਡ ਵਿੱਚ ਰਿਹਾ ਸੀ, ਕੀ ਮਜਾਲ ਕਦੀ ਕਿਸੇ ਦੀ ਗੱਲ ਥੱਲੀ ਹੋਵੇ ਸੋ। ਅਟਕਾ ਤੇ ਘਰ ਵਿੱਚ ਕਾਸੇ ਦਾ ਨਹੀਂ ਸੀ ਵੀਰਾ, ਗੁਰੂ ਨੇ ਸਭ ਕੁਝ ਦਿੱਤਾ ਹੋਇਆ ਸੀ, ਪਰ ਮੇਰੀ ਜੋ ਮੱਤ ਮਾਰੀ ਗਈ, ਨਾ ਪਰਦੇਸ ਤੋਰਦੀ ਨਾ ਇਹ ਪੁਆੜੇ ਪੈਂਦੇ। ਐਸੀ ਕੋਈ ਕੁਲਹਿਣੀ ਭਰਾਵਾਂ ਖਾਣੀ ਪੇਸ਼ ਪੈ ਗਈ ਉਹ ਸੋ, ਜੋ ਨਾ ਦੀਨ ਜੋਗਾ ਛੱਡਿਆ ਨਾ ਦੁਨੀਆ ਜੋਗਾ। ਮੁੰਡਾ ਤੇ ਵੀਰਾ ਵੱਡੇ ਵੇਲੇ ਦਾ ਨਾਂ ਲੈਣ ਜੋਗਾ ਸੀ, ਅੱਖਾਂ 'ਚ ਪਾਇਆ ਨਹੀਂ ਸੀ ਰੜਕਦਾ, ਪਰ ਨਸੀਬ ਜੂ ਸੜ ਗਏ ਚੰਦਰੀ ਦੇ, ਅਖੇ ਆਪੇ ਫਾਥੜੀਏ ਤੈਨੂੰ ਕੌਣ ਛੁਡਾਵੇ। ਤੈਅ ਕੀਤਾ ਹੋਇਆ ਉਹ ਮੈਲਾ ਚਿੱਕੜ ਕਾਗਜ਼ ਮੈਂ ਖੋਲ੍ਹਿਆ। ਇਹ ਇੱਕ ਕੋਰਾ ਪੋਸਟ ਕਾਰਡ ਸੀ, ਖਬਰੇ ਕਿੰਨੇ ਚਿਰਾਂ ਦਾ ਸਾਂਭਿਆ ਹੋਇਆ ਸੀ। ਤਹਿਆਂ ਵਾਲੇ ਥਾਂ ਤੋਂ ਇਹ ਕਿਤੋਂ ਕਿਤੋਂ ਕੁੜਕ ਗਿਆ ਸੀ। ਜੇ ਦੋ ਕੁ ਵਾਰੀ ਉਸ ਨੂੰ ਹੋਰ ਠੱਪਿਆ ਜਾਂਦਾ ਤਾਂ ਉਸਦੇ ਚਾਰੇ ਟੋਟੇ ਵੱਖ-ਵੱਖ ਹੋ ਜਾਂਦੇ। ਮੈਂ ਝਟਪਟ ਜੇਬ ਵਿੱਚੋਂ ਪੈਨ ਕੱਢਿਆ, ਪਰ ਮਾਈ ਦੀ ਭੂਮਿਕਾ ਇੰਨੀ ਲੰਮੀ ਸੀ ਕਿ ਜਿਸ ਦਾ ਮੈਨੂੰ ਆਦਿ ਅੰਤ ਹੀ ਕੋਈ ਨਹੀਂ ਸੀ ਲੱਭਦਾ। ਤ੍ਰੇਹ ਨਾਲ ਮੇਰੀਆਂ ਰਗਾਂ ਮਿਲ ਰਹੀਆਂ ਸਨ। ਮੈਂ ਬੇਨਤੀ ਦੇ ਲਹਿਜੇ ਵਿੱਚ ਕਿਹਾ, ਬੋਲ ਮਾਈ, ਕੀ ਲਿਖਣਾ ਏ? ਲਿਖ ਵੀਰ। ਕਹਿਣ ਤੋਂ ਬਾਅਦ ਮਾਈ ਨੇ ਇਸ ਤਰ੍ਹਾਂ ਲਿਖਾਉਣਾ ਸ਼ੁਰੂ ਕੀਤਾ। ਲਿਖ ਸੂ ਪਈ ਮਾਂ ਮਰ ਜਾਏ, ਏਦਾਂ ਵੀ ਕੋਈ ਕਰਦਾ ਏ ਜਿੱਦਾਂ ਤੂੰ ਕੀਤੀ ਏ? ਉਸ ਕੁਲੈਹਣੀ ਨੇ ਤੇਰੀਆਂ ਜੜ੍ਹਾਂ ਨਾ ਪੁੱਟ ਛੱਡੀਆਂ ਤੇ ਆਖੀਂ ਪਰੀ ਵਰਗੀ ਮੰਗ ਛੱਡ ਕੇ ਤੂੰ ਜਾ ਚੜ੍ਹਿਓ ਉਸ ਫੱਫੇ ਕੁੱਟਣੀ ਦੇ ਟੋਟੇ ਫੱਫੇ ਕੁੱਟਣੀ ਦੇ ਟੇਟੇ, ਤੈਨੂੰ ਕਿਹੜੀ ਗੱਲ ਦੀ ਘਾਟ? ਮਾਈ ਤੂੰ ਨਾਉਂ ਤਾਂ ਦੱਸ ਜਿਸ ਨੂੰ ਚਿੱਠੀ ਲਿਖਣੀ ਓ। ਮੈਂ ਕ੍ਰੋਧ ਨੂੰ ਮਸੇ-ਮਸੇ ਰੋਕਦਿਆਂ ਹੋਇਆਂ ਉਹਨੂੰ ਟੋਕਿਆ। ਵੇ ਵੀਰਾ, ਉਸਦੇ ਚਿਹਰੇ ਉੱਤੇ ਮਾਤਰੀ ਪ੍ਰੇਮ ਦੀ ਚਮਕ ਸੀ, ਤੂੰ ਜਾਣਦਾ ਨਹੀਂ ਕਾਹਨ ਚੰਦ ਨੂੰ? ਉਹਦੀ ਤੇ ਦੇਸ਼ ਦੇਸ਼ਾਂਤਰਾਂ ਵਿੱਚ ਚਰਚਾ ਸੀ। ਕਿਹੜਾ ਬੰਦਾ ਏ ਪਿੰਡ ਵਿੱਚ ਜਿਹੜਾ ਉਹਨੂੰ ਨਹੀਂ ਜਾਣਦਾ? ਜੀਵੇ ਜਾਗੇ ਹੈ ਤੇ ਨਿਰਾ ਗਊ। ਕਿਸੇ ਸ਼ਨਾਰ ਦੀ ਫਾਹੀ ਫਸ ਕੇ ਦੀਨ ਦੁਨੀਆ ਤੋਂ ਬਾਹਰਾ ਹੋ ਗਿਆ ਏ। ਪਿੰਡ ਦੇ ਲੋਕੀ ਵੀਰ ਬੜੇ ਅਵੈੜੇ ਹੁੰਦੇ ਨੇ, ਬੂਹੇ ਤੇ ਕੋਈ ਤ੍ਰਿਹਾਇਆ ਮਰ ਜਾਏ, ਪਾਣੀ ਦਾ ਘੁੱਟ ਕੋਈ ਨਹੀਂ ਪੁੱਛਦਾ। ਉਹ ਤੇ ਇਹੋ ਜਿਹਾ ਸੀ, ਕੋਈ ਸੱਤ ਬਗਾਨਾ ਪਿੰਡ ਵਿੱਚ ਆ ਵੜੇ, ਪਹਿਲਾਂ ਖੁਆ ਪਿਆ ਕੇ। ਇੱਕ ਤਾਂ ਅੱਗੇ ਹੀ ਤ੍ਰੇਹ ਨਾਲ ਮੇਰੀ ਜਾਨ ਨਿਕਲ ਰਹੀ ਸੀ, ਉੱਤੋਂ ਉਸ ਕੰਬਖਤ ਬੁੱਢੀ ਨੇ ਪਾਣੀ ਤੇ ਤ੍ਰੇਹ ਦਾ ਨਾਂ ਲੈ ਕੇ ਮੇਰੀ ਤਕਲੀਫ਼ ਦੂਣੀ ਕਰ ਦਿੱਤੀ। ਉਸ ਨੂੰ ਇੱਕ ਵਾਰੀ ਫੇਰ ਇਸ ਬੇਸਿਰ ਪੈਰ ਕਥਾ ਤੋਂ ਰੋਕਦਿਆਂ ਹੋਇਆਂ ਕਿਹਾ, ਮਾਈ ਹੋਰ ਗੱਲਾਂ ਛੱਡ, ਪਹਿਲਾਂ ਚਿੱਠੀ ਲਿਖਾ ਲੈ। ਅੱਛਾ, ਕਾਹਨ ਚੰਦ ਨੂੰ ਹੋਰ ਕੀ ਲਿਖਾਂ? ਹਾਂ ਲਿਖ ਸੂ, ਉਹ ਬੋਲੀ, ਪਈ ਰੁੜ ਪੁੜ ਜਾਣਿਆ, ਕੁਝ ਤੇ ਬੰਦਿਆਂ ਵਾਲਾ ਚਾਲਾ ਫੜ ਦੋ। ਨਾ ਹੁੰਦੀ ਉਹ ਭਰਾਵਾਂ ਦੇ ਡੱਕਰੇ ਖਾਣੀ ਡੈਣ ਤੇ ਨਾ ਮੇਰਾ ਘਰ ਉੱਜੜਦਾ। ਤੈਨੂੰ ਐਨੀ ਨਾ ਆਈ ਪਈ ਮੇਰੀ ਬੁੱਢੀ ਮਾਂ ਦੇ ਪਿੱਛੇ ਦਸ ਵਰ੍ਹੇ ਹੋਏ ਨੇ ਤੈਨੂੰ ਉੱਜੜੇ ਨੂੰ, ਕਿਹੜਾ ਸੀ ਮੇਰਾ ਇੱਥੇ? ਮਾਈ ਦੇ ਖਿਆਲਾਂ ਨੂੰ ਜਿੰਨੀ ਕੁ ਸੱਭਿਅਤਾ ਦੀ ਤਰਤੀਬ ਦੇ ਕੇ ਲਿਖ ਸਕਦਾ ਸਾਂ, ਲਿਖਣ ਤੋਂ ਬਾਅਦ ਮੈਂ ਕਿਹਾ, ਮਾਈ ਖੱਤ ਤੇ ਹੁਣ ਭਰ ਗਿਆ ਏ, ਬਸ ਕਰ ਹੁਣ। ਵੇ ਵੀਰਾ, ਉਹ ਵਾਸਤਾ ਪਾ ਕੇ ਬੋਲੀ, ਐਥੇ ਕੰਡੇ ਤੇ ਰਤਾ ਕੁ ਹੋਰ ਲਿਖ ਛੱਡ ਸੂ ਪਈ ਜਾਂਦਿਆਂ ਖਾਣਿਆਂ ਇੱਕ ਵਾਰੀ ਤੇ ਆ ਕੇ ਮਿਲ ਜਾਂਦੋ। ਦਮ ਦਾ ਕੋਈ ਭਰਵਾਸਾ ਨਹੀਂ, ਖਬਰੇ ਕੋਈ ਦਿਨ ਸਰੀਰ ਹੈਗਾ ਏ ਕਿ ਨਹੀਂ। ਜੇ ਉਹ ਮੋਮੋ ਠੱਗਣੀ ਨਹੀਂ ਤੇਰਾ ਪਿੱਛਾ ਛੱਡਦੀ ਤੇ ਇੱਕ ਟਕੇ ਦਾ ਖੱਤ ਹੀ ਪਾ ਛੱਡ, ਕਿਉਂ ਮੇਰੀਆਂ ਆਂਦਰਾਂ ਕਲਪਾਨਾ ਏ? ਮਾਈ ਬਸ ਕਰ ਹੁਣ। ਐਤਕੀ ਮੈਂ ਗੁੱਸੇ ਤੇ ਕਾਬੂ ਨਾ ਪਾ ਸਕਿਆ, ਤੂੰ ਤੇ ਰਮਾਇਣ ਦੀ ਕਥਾ ਹੀ ਛੋਹ ਬੈਠੀ ਏ। ਅੱਛਾ ਪਤਾ ਲਿਖਾ ਉਸਦਾ। ਪੱਲੇ ਨਾਲ ਅੱਖਾਂ ਪੂੰਝਦੀ ਹੋਈ ਬੁੱਢੀ ਬੋਲੀ, ਲਿਖ ਵੀਰਾ, ਮਿਲੇ ਕਾਹਨ ਚੰਦ ਨੂੰ। ਅੱਛਾ ਤੇ ਥਾਂ? ਮੈਂ ਪੁੱਛਿਆ। ਪਿੰਡ ਬੰਗਾਲ। ਉਸ ਦੀ ਇਹ ਬੇਤੁਕੀ ਸੁਣ ਕੇ ਮੇਰਾ ਤ੍ਰਹਿ ਨਾਲ ਸੜ ਰਿਹਾ ਦਿਲ ਉਬਲਣ ਲੱਗ ਪਿਆ। ਮਾਈ ਤੇਰੀ ਅਕਲ ਤੇ ਨਹੀਂ ਮਾਰੀ ਹੋਈ, ਬੰਗਾਲ ਵੀ ਕਿਸੇ ਪਿੰਡ ਦਾ ਨਾਂ ਹੁੰਦਾ ਏ? ਆਹੋ ਵੀਰਾ, ਉਹ ਦ੍ਰਿੜਤਾ ਨਾਲ ਬੋਲੀ, ਬੰਗਾਲ ਵਿੱਚ ਹੀ ਰਹਿੰਦਾ ਏ ਉਹ। ਪਰ ਬੰਗਾਲ ਕਿਸੇ ਪਿੰਡ ਦਾ ਨਾਂ ਤੇ ਨਹੀਂ ਸ਼ੁਦੈਣੇ, ਉਹ ਸੂਬਾ ਏ। ਮੈਂ ਛਿੱਥਾ ਹੋ ਕੇ ਕਿਹਾ, ਉਸ ਦਾ ਕੋਈ ਖੱਤ ਹੈ ਤੇਰੇ ਕੋਲ? ਉਹ ਕਹਿਕਾ ਮਾਰ ਕੇ ਬੋਲੀ, ਤੂੰ ਵੀ ਤੇ ਵੀਰਾ ਅਲੋਕਾਰ ਗੱਲਾਂ ਕਰਨਾ ਏ। ਅਖੇ ਡੁੱਬੀ ਤਾਂ ਅਖੇ ਡੁੱਬੀ ਤਾਂ ਜੇ ਸਾਹ ਨਾ ਆਇਆ, ਖੱਤ ਭੇਜ ਦਿੰਦਾ ਤੇ ਫਿਰ ਰੋਣਾ ਕਿਹੜੀ ਗੱਲ ਦਾ ਸੀ? ਐਨਾ ਪਤਾ ਹੈ ਵੀ ਸੂਬੇਦਾਰ ਨੱਥਾ ਸੌ ਦੇ ਮੁੰਡੇ ਨੇ ਆ ਕੇ ਦੱਸਿਆ ਪਈ ਮੈਂ ਆਪ ਉਹਨੂੰ ਬੰਗਾਲ ਪਿੰਡ ਵਿੱਚ ਵੇਖ ਕੇ ਆਇਆ ਵਾਂ। ਉਸੇ ਹੀ ਤੇ ਦੱਸਿਆ ਸੀ ਪਈ ਉੱਥੇ ਇੱਕ ਕਾਲੀ ਜਿਹੀ ਚੁੜੇਲ ਨਾਲ ਵਿਆਹ ਕਰ ਲਿਆ ਸੂ। ਅੱਛਾ ਤੈਨੂੰ ਜ਼ਿਲ੍ਹਾ ਪਤਾ ਏ? ਮੈਂ ਪੁੱਛਿਆ। ਬੋਲੀ, ਆਹੋ ਵੀਰਾ, ਜ਼ਿਲ੍ਹਾ ਵੀ ਉਹਨੇ ਦੱਸਿਆ ਸੀ, ਵੇਖੇ ਨਾ ਕੀ ਨਾਂ ਲਈਦਾ ਏ, ਔਖਾ ਜਿਹਾ ਨਾਂ ਏ, ਜੀਭ ਤੇ ਪਿਆ ਫਿਰਦਾ ਏ। ਆਹੋ ਆ ਗਿਆ ਚੇਤਾ, ਖੌਰੇ ਕਾਲੀ ਮਾਤਾ ਦਾ ਟੋਭਾ ਕੇ ਕੁਝ ਇਹੋ ਜਿਹਾ ਕਰਕੇ ਸੀ। ਜਾ ਤੇਰਾ ਸੱਤਿਆਨਾਸ। ਦਿਲ ਵਿੱਚ ਉਹਨੂੰ ਕੋਸਦਾ ਹੋਇਆ ਉਹਦੇ ਸ਼ਬਦਾਂ ਤੋਂ ਅਨੁਮਾਨ ਲਾਉਣ ਲੱਗਾ।
ਇੰਨਾ ਤੇ ਮੈਂ ਸਮਝ ਗਿਆ ਕਿ ਹੋਣਾ ਏ ਕਲਕੱਤੇ ਵਿੱਚ, ਤੇ ਕਲਕੱਤੇ ਦਾ ਚੱਪਾ-ਚੱਪਾ ਮੇਰਾ ਵੇਖਿਆ ਹੋਇਆ ਸੀ। ਕਾਲੀ ਮਾਤਾ ਦੇ ਉਸ ਦੇ ਦੱਸੇ ਟੋਭੇ ਵਿੱਚ ਟੁੱਬੀਆਂ ਲਾਂਦਾ ਹੋਇਆ ਅਖੀਰ ਮੈਂ ਅਸਲ ਵਿੱਚ ਟਿਕਾਣੇ ਜਾ ਹੀ ਪੁੱਜਾ। ਮੈਂ ਪੁੱਛਿਆ, ਮਾਈ ਕਿਤੇ ਕਾਲੀ ਘਾਟ ਤੇ ਨਹੀਂ? ਆਹੋ ਆਹੋ, ਕਲੀ ਘਾਟ, ਉਹ ਭੁੜਕ ਕੇ ਬੋਲੀ। ਇਹੋ ਜ਼ਿਲ੍ਹਾ ਦੱਸਿਆ ਸੀ ਸੂਬੇਦਾਰ ਦੇ ਮੁੰਡੇ ਨੇ। ਸ਼ੁਦੈਣੇ, ਮੈਂ ਉਹਨੂੰ ਝਿੜਕ ਕੇ ਕਿਹਾ, ਜ਼ਿਲ੍ਹਾ ਨਹੀਂ, ਉਹ ਤੇ ਇੱਕ ਬਾਜ਼ਾਰ ਦਾ ਨਾਂ ਏ। ਹਜੇ ਸਾਡੀ ਗੱਲ ਕੱਥ ਇੱਥੇ ਹੀ ਪੁੱਜੀ ਸੀ ਕਿ ਪਿੰਡ ਵਿੱਚੋਂ ਪੰਦਰਾਂ ਵੀਹਾਂ ਨਿਆਣੇ ਹੱਥਾਂ ਵਿੱਚ ਰੱਦੀ ਕਾਗਜ਼ਾਂ ਦੇ ਟੁਕੜੇ ਫੜੀ ਇਹ ਕਹਿੰਦੇ ਹੋਏ ਇੱਧਰ ਨੂੰ ਆਉਂਦੇ ਦਿਖਾਈ ਦਿੱਤੇ, ਮਾਈ ਜੱਸੀਏ, ਲੈ ਤੇਰੇ ਕਾਹਨ ਚੰਦ ਦਾ ਖੱਤ ਆਇਆ ਏ। ਮਾਈ ਜੱਸੀਏ, ਉਰੇ ਕਰ ਤੈਨੂੰ ਖੱਤ ਲਿਖ ਦਿਆਂ। ਕਾਹਨ ਚੰਦ ਵੱਲ, ਮਾਈ ਐ ਵੇਖ ਖੱਤ ਲਿਖਿਆ ਹੋਇਆ ਏ, ਤੇਰਾ ਕਾਹਨ ਚੰਦ ਗੱਡੀ ਥੱਲੇ ਆ ਗਿਆ ਆਦਿ। ਜਿਉਂ ਹੀ ਉਹ ਧਾੜ ਨੇੜੇ ਆਈ, ਬੁੱਢੀ ਖੱਤ ਲਿਖਾਣਾ ਵਿੱਚੋਂ ਛੱਡਦੀ ਹੋਈ ਉਹਨਾਂ ਦੇ ਮਗਰ ਉੱਠ ਨੱਸੀ, ਖਲੋ ਜਾਓ ਭਰਾਵਾਂ ਨੂੰ ਜਾਣਿਓ, ਠਹਿਰ ਜਾਓ ਤੁਹਾਡੇ ਡੱਕਰੇ ਕੀਤੇ। ਮੈਨੂੰ ਹੁਣ ਪਤਾ ਲੱਗਾ ਕਿ ਇਹ ਤਾਂ ਪਾਗਲ ਦੀ ਬਕਬਕ ਹੀ ਸੀ। ਐਵੇਂ ਅੱਧਾ ਪੌਣਾ ਘੰਟਾ ਮਗਜ਼ ਪੱਚੀ ਕੀਤੀ ਤੇ ਮੈਂ ਸੜਦਾ ਕੁੜਦਾ ਉੱਠਿਆ ਤੇ ਮੈਂ ਥੈਲੇ ਵੱਲ ਮੁੜਿਆ ਤਾਂ ਉਹ ਉੱਥੇ ਨਹੀਂ ਸੀ। ਦੂਰ ਸਾਰੇ ਕੁੱਤਿਆਂ ਦੀ ਇੱਕ ਫੌਜ ਉਸ ਦੀਆਂ ਲੀਰਾਂ ਦੀਆਂ ਵੰਡੀਆਂ ਪਾਉਂਦੀ ਹੋਈ ਆਪੇ ਵਿੱਚ ਝਈਆਂ ਲੈ ਰਹੀ ਸੀ। ਖੂਹ ਤੇ ਜਾ ਕੇ ਦੋ ਘੁੱਟ ਪਾਣੀ ਪੀਤਾ ਤੇ ਜਾਨ ਵਿੱਚ ਜਾਨ ਆਈ। ਮੈਂ ਇੱਕ ਵਾਰੀ ਫੇਰ ਦਿਲ ਵਿੱਚ ਇਹ ਆਖਦਾ ਹੋਇਆ, ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਏ, ਘਰ ਨੂੰ ਮੁੜਿਆ। ਧੰਨਵਾਦ।